ਆਪਣੇ ਸਾਥੀ ਨੂੰ ਐਚ ਆਈ ਵੀ ਪੋਜ਼ੀਟਿਵ ਹੋਣ ਕਰਕੇ ਨੌਕਰੀ ਤੋਂ ਕੱਢਣ ਲੱਗੇ ਆ।
ਕੰਪਨੀ ਵਾਲੇ ਕਿਧਰੇ ਗਲਤੀ ਵੀ ਨਾ ਕਰ ਲੈਣ। ਆਹ ਦੇਖੋ, ਪੰਜਾਬ ਸਰਕਾਰ ਨੇ ਐਚ ਆਈ ਵੀ ਏਡਜ਼ ਐਕਟ ਦੋ ਹਜ਼ਾਰ ਸਤਾਰਾਂ ਅਧੀਨ ਵਿਸ਼ੇਸ਼ ਨਿਯਮ ਬਣਾ ਕੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਸਿੱਖਿਆ, ਸਿਹਤ, ਰੋਜ਼ਗਾਰ ਜਾਂ ਹੋਰ ਕਿਸੇ ਵੀ ਸਮਾਜਿਕ ਖੇਤਰ 'ਚ ਵਿਤਕਰੇ ਤੋਂ ਬਚਾਉਣ ਲਈ ਅਤੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦੇ ਨਿਪਟਾਰੇ ਲਈ ਸਿਵਲ ਸਰਜਨਾਂ ਨੂੰ ਓਮਬਡਸਮੈਨ ਨਿਯੁਕਤ ਕੀਤਾ ਹੈ, ਜੋ ਸ਼ਿਕਾਇਤ ਮਿਲਣ ਤੇ ਤੀਹ ਦਿਨਾਂ ਦੇ ਅੰਦਰ-ਅੰਦਰ ਦਿਸ਼ਾ ਨਿਰਦੇਸ਼ ਦਿੰਦੇ ਨੇ ਤੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ।
ਰੰਧਾਵਾ ਸਾਹਿਬ ਕੱਲ੍ਹ ਮੇਰੇ ਮੈਨੂੰ ਗਾਲਾਂ ਕੱਢ ਰਹੇ ਸੀਗੇ, ਕਿੱਲ ਕਿੱਲ ਕੇ ਕੱਢ ਰਹੇ ਸੀਗੇ, ਤੇ ਉਹ ਕਹਿੰਦੇ ਸੀਗੇ ਕਿ ਜਿਹੜੇ ਮਤਲਬ ਗੁਰ ਜੋ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੈਨੂੰ ਬੁਲਾਇਆ ਹੋਇਆ, ਮੈਂ ਜਾਊਂਗਾ, ਮੈਂ ਪੰਦਰਾਂ ਤਰੀਕ ਨੂੰ ਜਾਊਂਗਾ, ਮੈਂ ਮੈਂ ਵੱਡਾ ਨਹੀਂ ਹੋ ਸਕਦਾ, ਮੇਰੀ ਔਕਾਤ ਵੀ ਨਹੀਂ ਹੋ ਸਕਦੀ ਇਸ ਤਰ੍ਹਾਂ ਦੀ ਕਿ ਮੈਂ ਕੋਈ ਮੱਥਾ ਲਾਉਣ ਵਾਲੀ ਗੱਲ ਜਾਂ ਕੋਈ। ਉਹ ਉੱਥੇ ਕਹਿੰਦੇ ਸੀ ਵੀ ਜੋ ਅਸੀਂ ਕਰਦੇ ਹਾਂ ਧਰਮ ਵਾਸਤੇ ਤੁਸੀਂ ਕਰ ਨਹੀਂ ਸਕਦੇ। ਮੈਂ ਰੰਧਾਵਾ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਉਹ ਵੀ ਭੁੱਲ ਗਏ। ਸੰਤੋਖ ਸਿੰਘ ਰੰਧਾਵਾ ਤਾਂ ਵਧਾਈ ਦੇਣ ਗਿਆ ਸੀ ਜੀ ਇੰਦਰਾ ਗਾਂਧੀ ਜੀ ਨੂੰ ਬਲੂ ਸਟਾਰ ਦੀ, ਭੁੱਲ ਗਏ ਜੀ। ਤੇ ਬਲੂ ਸਟਾਰ ਕਿਹਨੇ ਕੀਤਾ ਸੀ? ਉਸੇ ਪਾਰਟੀ ਵੱਲੋਂ ਜਿਨ੍ਹਾਂ ਵੱਲੋਂ ਬਘੇਲ ਬਘੇਲ ਕਰੀ ਜਾਂਦੇ ਨੇ। ਲਓ ਜੀ, ਹਾਰਿਆ ਹੋਇਆ ਮੁੱਖ ਮੰਤਰੀ, ਕਹਿੰਦੇ ਬਘੇਲ ਰਿਹਾ ਮੁੱਖ ਮੰਤਰੀ, ਹੋਰ ਤਾਂ ਕੋਈ ਮੁੱਖ ਮੰਤਰੀ ਨਹੀਂ ਹੈਗਾ। ਉਹ ਤਾਂ ਛੱਤੀਸਗੜ੍ਹ ਚੋਂ ਹਾਰੇ ਹੋਏ ਨੇ ਜੀ ਉਹ। ਸੋ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੈਨੂੰ ਗਾਲਾਂ ਕੱਢ ਕੇ ਪੰਜਾਬ ਦਾ ਮਸਲਾ ਹੱਲ ਹੋ ਜੂਗਾ। ਮੈਂ ਤਾਂ ਨਹੀਂ ਬੁਲਵਾਉਂਦਾ ਨਾ ਜੀ ਵੀ ਰਾਜੇ ਵੜਿੰਗ ਨੇ ਜੋ ਲਫ਼ਜ਼ ਬੋਲੇ ਉਹ ਮੈਂ ਤਾਂ ਨਹੀਂ ਬੁਲਵਾਏ ਨਾ। ਹੁਣ ਕੱਲ੍ਹ ਕੀ ਕਹੀ ਜਾਂਦਾ ਸੀਗਾ ਰਾਜਾ ਵੜਿੰਗ, ਕਹਿੰਦਾ ਵੀ ਲੋਕ ਉਹੀ ਕਹੀ ਜਾਂਦੇ ਨੇ, ਪੱਤਰਕਾਰ ਐਵੇਂ ਕਹੀ ਜਾਂਦੇ ਨੇ ਵੀ ਛੇ ਗਾਹਕ ਨੇ ਮੁੱਖ ਮੰਤਰੀ ਦੇ, ਕੋਈ ਗਾਹਕ ਨਹੀਂ ਹੈਗਾ, ਮੈਂ ਗਾਹਕ ਨਹੀਂ। ਇਹ ਉਮੀਦਵਾਰ ਤਾਂ ਸੁਣੇ ਸੀਗੇ ਜੀ, ਗਾਹਕ ਕਦੋਂ ਕਦੇ ਹੋ ਗਏ ਜੀ? ਇੱਕ ਜਦੋਂ ਦਾ ਰੇਟ ਖੁੱਲਿਆ ਪੰਜ ਸੌ ਕਰੋੜ ਵਾਲਾ, ਉਦੋਂ ਦੇ ਗਾਹਕ ਹੋ ਗਏ ਹੋਣੇ, ਕਸਟਮਰ। ਗਾਹਕ ਦਾ ਮਤਲਬ ਕਸਟਮਰ। ਸੁਣ ਲਓ ਤੁਸੀਂ, ਮੀਡੀਆ ਸੁਣ ਲਓ, ਮੈਂ ਝੂਠ ਤਾਂ ਨਹੀਂ ਬੋਲ ਰਿਹਾ ਨਾ। ਮਤਲਬ ਫੇਰ ਹੁਣ ਫੇਰ ਮਾਫੀ ਮੰਗਣੀ ਪਊਗੀ ਮੈਨੂੰ। ਮੈਂ ਕਿਹਾ ਤਾਂ ਹੈਗਾ ਸੀਗਾ ਵੀ ਵੀ ਇਹ ਦੋ ਹਜ਼ਾਰ ਪੱਚੀ ਦੇ ਐਂਡ ਜਾਂ ਛੱਬੀ ਦੇ ਸ਼ੁਰੂ ਜਿਹੇ ਤੱਕ ਇਹਨਾਂ ਦਾ ਦਿਮਾਗੀ ਤਵਾਜ਼ਨ, ਮਾਨਸਿਕ ਸੰਤੁਲਨ ਜਾਂ ਹੱਲ ਜਾਣਾ। ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੁਲਾਂ ਦੇ ਉਦਘਾਟਨ ਕਰਦਾ ਫਿਰਦਾ। ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖੁਲਵਾਉਣਗੇ, ਇਹ ਸਰਕਾਰੀ ਖਰਚ ਖੜਾ ਕਰਨਗੇ ਜਿਹੜੇ ਸਭ ਤੇ ਬੋਲੀ ਜਾਂਦੇ ਆ। ਤੈਨੂੰ ਸੰਗਰੂਰ ਵਾਲੀ ਜੇਲ੍ਹ ਚੋਂ ਨਹੀਂ ਛੁਡਾਉਣਾ ਕਿਸੇ ਨੇ, ਉਹ ਬਾਜਵਾ ਕਹੀ ਜਾਂਦਾ, ਭਗਵੰਤ ਮਾਨਾ ਤੈਨੂੰ ਅੰਦਰ ਕਰ, ਉਦੋਂ ਪਹਿਲਾਂ ਮਜੀਠੀਏ ਨੂੰ ਅੰਦਰ ਕਰਦੇ ਕਰਦੇ ਉਹਦੇ ਹੱਕ 'ਚ ਭੁਗਤ ਕੇ ਵਿੱਚ ਦੀ। ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪ੍ਰਗਟ ਫੜ ਲਿਆ, ਪਤਾ ਨਹੀਂ, ਹੈ ਨਾ। ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ, ਤਰਸ ਹੀ ਕਰ ਕਰ ਸਕਦੇ ਹਾਂ, ਹੁਣ ਕੀ ਕਰੀਏ ਨਾ ਵੀ ਚਲੋ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਇਹਨਾਂ ਨੂੰ। ਜਿਹੜੇ ਵਿਰੋਧ ਕਰਦੇ ਆ, ਜਿਵੇਂ ਸੁਖਬੀਰ ਬਾਦਲ, ਸੁਖਬੀਰ ਬਾਦਲ ਵਿਰੋਧ ਕਰਨ ਚਲਾ ਗਿਆ ਉੱਥੇ ਯੂਨੀਵਰਸਿਟੀ 'ਚ, ਪੰਜਾਬ ਯੂਨੀਵਰਸਿਟੀ। ਬਖਤੌਰ ਜੀ ਬੈਠੇ ਨੇ, ਇਹਨਾਂ ਦੇ ਮੈਂ ਕੋਈ ਵੀਡੀਓ ਦੇਖੀ ਸੀ, ਉਹ ਤਾਂ ਆਪ ਉਹਨਾਂ ਨੇ ਜਾਰੀ ਕੀਤਾ ਹੋਇਆ ਜੀ ਲੈਟਰ ਕਿ ਸਾਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ 'ਚ ਕੋਈ ਇਤਰਾਜ਼ ਹੈ ਨਹੀਂ। ਠੀਕ ਹੈ ਜੀ। ਤੁਸੀਂ ਭੁੱਲ ਜਾਂਦੇ ਹੋ ਜਾਂ ਜਾਂ ਫਿਰ ਤੁਹਾਨੂੰ ਐਂ ਲੱਗਦਾ ਕਿ ਲੋਕਾਂ ਦੀ ਯਾਦ ਸ਼ਕਤੀ ਕਮਜ਼ੋਰ ਹੈ। ਆਪ ਹੀ ਤੁਸੀਂ ਲਿਖ ਕੇ ਦਿੱਤੀਆਂ ਹੋਈਆਂ ਚੀਜ਼ਾਂ ਉਹ।
ਤੇ ਆਪ ਹੀ ਤੁਸੀਂ ਮਤਲਬ ਹੁਣ ਅੱਛਾ ਆਪ ਹੀ ਤਿੰਨ ਮਹੀਨੇ ਕਿਸਾਨਾਂ ਵਾਲੇ ਬਿੱਲਾਂ ਦਾ ਸਪੋਰਟ ਕਰੀ ਗਏ ਨੇ। ਈਵਨ ਵੱਡੇ ਬਾਦਲ ਸਾਹਿਬ ਤੋਂ ਵੀ ਕਹਾਤਾ, ਤੋਮਰ ਦੀ ਪ੍ਰੈਸ ਕਾਨਫਰੰਸ ਕਰਾਤੀ ਚੰਡੀਗੜ੍ਹ, ਬਹੁਤ ਵਧੀਆ ਬਿੱਲ ਨੇ, ਬਹੁਤ ਵਧੀਆ ਬਿੱਲ ਨੇ। ਬਾਅਦ ਜਦੋਂ ਪਤਾ ਲੱਗਿਆ ਵੀ ਤਾਂ ਕੰਮ ਸਾਡੇ ਹੱਥੋਂ ਗਿਆ, ਫਿਰ ਉਹ ਅਸਤੀਫਾ ਦੇ ਕੇ ਕਹਿੰਦੇ ਜੀ ਬਹੁਤ ਘਟੀਆ ਬਿੱਲ ਨੇ, ਬਹੁਤ ਘਟੀਆ ਬਿੱਲ ਨੇ। ਇੱਦਾਂ ਹੀ ਇਹਨਾਂ ਦਾ ਆਪਣਾ ਕਾਂਗਰਸ ਵਾਲਿਆਂ ਦਾ। ਰੰਧਾਵਾ ਸਾਹਿਬ ਕੱਲ੍ਹ ਮੇਰੇ ਮੈਨੂੰ ਗਾਲਾਂ ਕੱਢ ਰਹੇ ਸੀਗੇ, ਕਿੱਲ ਕਿੱਲ ਕੇ ਕੱਢ ਰਹੇ ਸੀਗੇ, ਤੇ ਉਹ ਕਹਿੰਦੇ ਸੀਗੇ ਕਿ ਜਿਹੜੇ ਮਤਲਬ ਗੁਰ ਜੋ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੈਨੂੰ ਬੁਲਾਇਆ ਹੋਇਆ, ਮੈਂ ਜਾਊਂਗਾ, ਮੈਂ ਪੰਦਰਾਂ ਤਰੀਕ ਨੂੰ ਜਾਊਂਗਾ, ਮੈਂ ਮੈਂ ਵੱਡਾ ਨਹੀਂ ਹੋ ਸਕਦਾ, ਮੇਰੀ ਔਕਾਤ ਵੀ ਨਹੀਂ ਹੋ ਸਕਦੀ ਇਸ ਤਰ੍ਹਾਂ ਦੀ ਕਿ ਮੈਂ ਕੋਈ ਮੱਥਾ ਲਾਉਣ ਵਾਲੀ ਗੱਲ ਜਾਂ ਕੋਈ। ਉਹ ਉੱਥੇ ਕਹਿੰਦੇ ਸੀ ਵੀ ਜੋ ਅਸੀਂ ਕਰਦੇ ਹਾਂ ਧਰਮ ਵਾਸਤੇ ਤੁਸੀਂ ਕਰ ਨਹੀਂ ਸਕਦੇ। ਮੈਂ ਰੰਧਾਵਾ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਉਹ ਵੀ ਭੁੱਲ ਗਏ। ਸੰਤੋਖ ਸਿੰਘ ਰੰਧਾਵਾ ਤਾਂ ਵਧਾਈ ਦੇਣ ਗਿਆ ਸੀ ਜੀ ਇੰਦਰਾ ਗਾਂਧੀ ਜੀ ਨੂੰ ਬਲੂ ਸਟਾਰ ਦੀ, ਭੁੱਲ ਗਏ ਜੀ। ਤੇ ਬਲੂ ਸਟਾਰ ਕਿਹਨੇ ਕੀਤਾ ਸੀ? ਉਸੇ ਪਾਰਟੀ ਵੱਲੋਂ ਜਿਨ੍ਹਾਂ ਵੱਲੋਂ ਬਘੇਲ ਬਘੇਲ ਕਰੀ ਜਾਂਦੇ ਨੇ। ਲਓ ਜੀ, ਹਾਰਿਆ ਹੋਇਆ ਮੁੱਖ ਮੰਤਰੀ ਕਹਿੰਦੇ ਬਘੇਲ ਰਿਹਾ ਮੁੱਖ ਮੰਤਰੀ, ਹੋਰ ਤਾਂ ਕੋਈ ਮੁੱਖ ਮੰਤਰੀ ਨਹੀਂ ਹੈਗਾ। ਉਹ ਤਾਂ ਛੱਤੀਸਗੜ੍ਹ ਚੋਂ ਹਾਰੇ ਹੋਏ ਨੇ ਜੀ। ਸੋ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੈਨੂੰ ਗਾਲਾਂ ਕੱਢ ਕੇ ਪੰਜਾਬ ਦਾ ਮਸਲਾ ਹੱਲ ਹੋ ਜੂਗਾ। ਪਰ ਹਾਂ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਜਿੰਨਾ ਮੇਰਾ ਨਾਂ ਲੈਂਦੇ ਨੇ ਇਹਦਾ ਮਤਲਬ ਓਨਾ ਹੀ ਇਹਨਾਂ ਨੂੰ ਫਿਰ ਅੰਦਰੋਂ ਪਤਾ ਲੱਗ ਗਿਆ ਹੋਣਾ ਕਿ ਤੂੰ ਹੁਣ ਤਾਂ ਮੈਨੂੰ ਲੱਗਦਾ ਕੋਈ ਏਜੰਡੇ ਤਹਿਤ ਹੀ ਆਏ ਨੇ ਵੀ। ਅੱਛਾ ਫਿਰ ਤੁਸੀਂ ਉਹ ਦੇਖੋ, ਅੱਛਾ ਸ਼ਬਦਾਵਲੀ ਮੈਂ ਮੈਂ ਤਾਂ ਨਹੀਂ ਬੁਲਵਾਉਂਦਾ ਨਾ ਜੀ ਵੀ ਰਾਜੇ ਵੜਿੰਗ ਨੇ ਜੋ ਲਫ਼ਜ਼ ਬੋਲੇ ਉਹ ਮੈਂ ਤਾਂ ਨਹੀਂ ਬੁਲਵਾਏ ਨਾ। ਹੁਣ ਕੱਲ੍ਹ ਕੀ ਕਹੀ ਜਾਂਦਾ ਸੀਗਾ ਰਾਜਾ ਵੜਿੰਗ, ਕਹਿੰਦਾ ਵੀ ਲੋਕ ਉਹੀ ਕਹੀ ਜਾਂਦੇ ਨੇ, ਪੱਤਰਕਾਰ ਐਵੇਂ ਕਹੀ ਜਾਂਦੇ ਨੇ ਵੀ ਛੇ ਗਾਹਕ ਨੇ ਮੁੱਖ ਮੰਤਰੀ ਦੇ, ਕੋਈ ਗਾਹਕ ਨਹੀਂ ਹੈਗਾ, ਮੈਂ ਗਾਹਕ ਨਹੀਂ। ਇਹ ਉਮੀਦਵਾਰ ਤਾਂ ਸੁਣੇ ਸੀਗੇ ਜੀ, ਗਾਹਕ ਕਦੋਂ ਕਦੇ ਹੋ ਗਏ ਜੀ? ਇੱਕ ਜਦੋਂ ਦਾ ਰੇਟ ਖੁੱਲਿਆ ਪੰਜ ਸੌ ਕਰੋੜ ਵਾਲਾ, ਉਦੋਂ ਦੇ ਗਾਹਕ ਹੋ ਗਏ ਹੋਣੇ, ਕਸਟਮਰ। ਗਾਹਕ ਦਾ ਮਤਲਬ ਕਸਟਮਰ। ਸੁਣ ਲਓ ਤੁਸੀਂ ਮੀਡੀਆ ਸੁਣ ਲਓ, ਮੈਂ ਝੂਠ ਤਾਂ ਨਹੀਂ ਬੋਲ ਰਿਹਾ ਨਾ। ਮਤਲਬ ਫੇਰ ਹੁਣ ਫੇਰ ਮਾਫੀ ਮੰਗਣੀ ਪਊਗੀ ਮੈਨੂੰ। ਮੈਂ ਕਿਹਾ ਤਾਂ ਹੈਗਾ ਸੀਗਾ ਵੀ ਵੀ ਇਹ ਦੋ ਹਜ਼ਾਰ ਪੱਚੀ ਦੇ ਐਂਡ ਜਾਂ ਛੱਬੀ ਦੇ ਸ਼ੁਰੂ ਜਾਂ ਤੱਕ ਇਹਨਾਂ ਦਾ ਦਿਮਾਗੀ ਤਵਾਜ਼ਨ, ਮਾਨਸਿਕ ਸੰਤੁਲਨ ਜਾਂ ਹੱਲ ਜਾਣਾ। ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੁਲਾਂ ਦੇ ਉਦਘਾਟਨ ਕਰਦਾ ਫਿਰਦਾ। ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖੁਲਵਾਉਣਗੇ, ਇਹ ਇਹ ਸਰਕਾਰੀ ਖਰਚ ਖੜਾ ਕਰਨਗੇ ਜਿਹੜੇ ਸਭ ਤੇ ਬੋਲੀ ਜਾਂਦੇ। ਤੈਨੂੰ ਸੰਗਰੂਰ ਵਾਲੀ ਜੇਲ੍ਹ ਚੋਂ ਨਹੀਂ ਛਡਾਉਣਾ ਕਿਸੇ ਨੇ, ਉਹ ਬਾਜਵਾ ਕਹੀ ਜਾਂਦਾ ਭਗਵੰਤ ਮਾਨਾ ਤੈਨੂੰ ਅੰਦਰ ਕਰ, ਉਦੋਂ ਪਹਿਲਾਂ ਮਜੀਠੀਏ ਨੂੰ ਅੰਦਰ ਕਰਦੇ ਕਰਦੇ ਉਹਦੇ ਹੱਕ 'ਚ ਭੁਗਤ ਕੇ ਵਿੱਚ ਦੀ। ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪ੍ਰਗਟ ਫੜ ਲਿਆ ਪਤਾ ਨਹੀਂ, ਹਨਾ। ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ, ਤਰਸ ਹੀ ਕਰ ਕਰ ਸਕਦੇ ਹਾਂ, ਹੁਣ ਕੀ ਕਰੀਏ ਨਾ ਵੀ ਚਲੋ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਇਹਨਾਂ ਨੂੰ, ਹਨਾ, ਤਾਂ ਕਿ ਮਤਲਬ ਆਪਦੀ ਪਾਰਟੀ ਦੇ ਆਪ ਹੀ ਆਪਦੇ ਫੈਸਲੇ ਲੈਂਦੇ ਨੇ, ਸਾਨੂੰ ਤਾਂ ਕੋਈ ਉਹ ਨਹੀਂ। ਬਾਜਵਾ ਸਾਹਿਬ ਇਹ ਕਹਿ ਰਹੇ ਨੇ ਕਿ ਜੋ ਨਰੇਗਾ ਦੇ ਵਿੱਚ ਜੋ ਹੁਣ ਇਹਨਾਂ ਨੇ ਬਦਲਾਅ ਕੀਤੇ ਨੇ ਵੀ ਇਹਦੇ 'ਚ ਚਾਲੀ ਪਰਸੈਂਟ ਪੈਸੇ ਹੀ ਕਿਹਾ ਵੀ ਪੰਜਾਬ ਜਿਹੜਾ ਉਹ ਚਾਲੀ ਪਰਸੈਂਟ ਪੈਸੇ ਰੱਖ ਲੇ, ਤੇ ਫਿਰ ਬਾਜਵਾ ਸਾਹਿਬ ਕਰਨਾਟਕਾ, ਤੇਲੰਗਾਨਾ ਤੇ ਹਿਮਾਚਲ ਵਾਲਿਆਂ ਤੋਂ ਵੀ ਰਖਾ ਦਿਓ, ਫਿਰ ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ ਸੜਕਾਂ ਤੇ? ਫਿਰ ਤਾਂ ਮੁੱਦਾ ਹੀ ਮੁੱਕ ਗਿਆ। ਤਿੰਨ ਸਰਕਾਰ, ਤਿੰਨ ਸਟੇਟਾਂ 'ਚ ਤੁਹਾਡੀਆਂ ਸਰਕਾਰਾਂ ਨੇ, ਬਾਕੀ ਤਾਂ ਬੀਜੇਪੀ ਨੂੰ ਪੰਗਾ ਪਊਗਾ, ਬਾਕੀ ਸਾਰੇ ਬੀਜੇਪੀ ਦੀਆਂ ਨੇ, ਤੁਹਾਡੀ ਤਾਂ ਹੈ ਨਹੀਂ। ਜਾਂ ਫਿਰ ਮਮਤਾ ਬੈਨਰਜੀ ਦੇ ਬੰਗਾਲ 'ਚ, ਜਾਂ ਫਿਰ ਸਟਾਲਿਨ ਜੀ ਦੇ ਉੱਥੇ ਤਾਮਿਲਨਾਡੂ 'ਚ ਹੈ, ਠੀਕ ਹੈ ਨਾ? ਤੁਸੀਂ ਪੰਜਾਬ ਵਾਸਤੇ ਕੋਈ ਹੋਰ ਕ੍ਰਾਈਟੇਰੀਆ, ਵੈਸੇ ਕੋਈ ਹੋਰ ਕ੍ਰਾਈਟੇਰੀਆ। ਫਿਰ ਮੈਂ ਤਾਂ ਉਹੀ ਕਹੂੰਗਾ ਵੀ ਹਿੱਲੇ ਪਏ ਨੇ, ਬੋਲੀ ਜਾਣ ਤਾਂ ਮੈਂ ਤਾਂ ਕੁਝ ਕਹਿ ਨਹੀਂ ਸਕਦਾ।